ਪਿਛਲੇ ਦਿਨੀਂ ਫਿਲੌਰ ਵਿੱਚ ਇੱਕ ਬਹੁਤ ਮਾੜੀ ਘਟਨਾ ਵਾਪਰੀ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਬਾਹਰ ਸ਼ੀਸ਼ਾ ਲੱਗਾ ਹੋਇਆ ਸੀ, ਉਹਦੇ ਉੱਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ। ਇਹ ਇੱਕ ਹੱਦ ਤਾਈਂ ਇਹ ਉਸ ਬੁੱਤ ਦੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ, ਮੈਂ ਸਮਝਦਾ ਕਿ ਉਹਨਾਂ ਦੀ ਬੇਅਦਬੀ ਕੀਤੀ ਗਈ ਆ। ਡਾਕਟਰ ਅੰਬੇਦਕਰ ਜੀ ਇਕੱਲੇ ਦਲਿਤ ਸਮਾਜ ਦੇ ਆਗੂ ਨਹੀਂ ਸਨ, ਉਸ ਸੰਵਿਧਾਨ ਘੜਨੀ ਕਮੇਟੀ ਦੇ ਪ੍ਰਧਾਨ ਸਨ, ਵੱਡੇ ਵਿਦਵਾਨ ਸਨ, ਜਿਨ੍ਹਾਂ ਨੇ ਆਪਣਾ ਜੀਵਨ ਛੂਹ ਛਾਤ ਕਰਦੇ ਦਾ ਛੂਆ ਛਾਤ ਦਾ ਦਰਦ ਹੰਢਾਉਂਦੇ ਲੱਖਾਂ ਕਰੋੜਾਂ ਲੋਕਾਂ ਲਈ ਜਦੋਜਹਿਦ ਜ਼ਿੰਦਗੀ 'ਚ ਕੀਤੀ ਔਰ ਫਿਰ ਉਹਨਾਂ ਨੂੰ ਇਸ ਸੰਵਿਧਾਨ ਘੜਨੀ ਕਮੇਟੀ ਦਾ ਪ੍ਰਧਾਨ ਬਣਨ ਦਾ ਮੌਕਾ ਮਿਲਿਆ। ਤੇ ਉਹ ਜਿਹੜਾ ਸੰਵਿਧਾਨ ਰਚਿਆ ਗਿਆ, ਉਹਦੇ ਵਿੱਚ ਲਿਖੀਆਂ ਧਾਰਾਵਾਂ, ਆਜ਼ਾਦੀ, ਜਮਹੂਰੀਅਤ, ਫੈਡਰਲ ਢਾਂਚਾ, ਧਰਮ ਨਿਰਪੱਖਤਾ, ਜਿਹੜਾ ਸਾਰਾ ਦੇਸ਼ ਮੰਨ ਰਿਹਾ, ਅਸਲ 'ਚ ਉਹਦੇ ਉਹ ਨਿਰਮਾਤਾ ਸਨ। ਇਸ ਲਈ ਉਹ ਇਕੱਲੇ ਦਲਿਤ ਸਮਾਜ ਦੇ ਨਹੀਂ ਨੇਤਾ ਸਨ, ਬਲਕਿ ਸਮੁੱਚੇ ਭਾਰਤੀ ਸਮਾਜ ਦੇ ਨੇਤਾ ਸਨ। ਉਹਨਾਂ ਦੀ ਬੇਅਦਬੀ ਕਰਨਾ ਬਹੁਤ ਹੀ ਦੁਖਦਾਈ ਹੈ। ਮੈਂ ਉਹਦੀ ਨਿੰਦਿਆ ਕਰਦਾ ਔਰ ਸਾਰੇ ਲੋਕਾਂ ਨੂੰ ਅਪੀਲ ਕਰਦਾ ਵੀ ਉਹ ਇਸ ਘਟਨਾ ਦੀ ਜ਼ਰੂਰ ਨਿਖੇਧੀ ਕਰਨ। ਲੇਕਿਨ ਇਹਨੂੰ ਸਮਝਣ ਦੀ ਲੋੜ ਇਹ ਆ ਵੀ ਇਹ ਘਟਨਾਵਾਂ ਵਾਪਰ ਕਿਉਂ ਰਹੀਆਂ। ਇਹ ਉਦੋਂ ਘਟਨਾਵਾਂ ਵਾਪਰ ਰਹੀਆਂ, ਬਹੁਤ ਸਾਨੂੰ ਪਿਛਲੇ ਸਦੀ ਦੀਆਂ ਅੱਸੀ ਵਿੱਚ ਵਾਪਰੀਆਂ ਘਟਨਾਵਾਂ ਚੇਤੇ ਆ ਰਹੀਆਂ, ਜਦੋਂ ਕੋਈ ਸ਼ਰਾਰਤੀ ਲੋਕੀ ਗੁਰਦੁਆਰੇ ਜਾ ਕੇ, ਮੰਦਰਾਂ ਵਿੱਚ ਜਾ ਕੇ ਬਹੁਤ ਬੇਅਦਬੀ ਦੀਆਂ ਘਟਨਾਵਾਂ ਕਰਦੇ ਸਨ, ਸ਼ਰਾਰਤੀ ਘਟਨਾਵਾਂ ਕਰਦੇ ਸਨ। ਉੱਦਾਂ ਦਾ ਫਿਰ ਮੁੜ ਕੇ ਵਰਤਾਂਤ ਸਿਰਜਿਆ ਜਾ ਰਿਹਾ ਅੱਜ ਕੱਲ੍ਹ। ਕਿਤੇ ਇਸ ਗੱਲ ਲਈ ਹੋ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ, ਉਹਨਾਂ ਦੇ ਪੱਤਰਿਆਂ ਦੀ ਬੇਅਦਬੀ ਹੋ ਰਹੀ, ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰਿਆਂ ਦੀ, ਜਿਹੜੀ ਬਹੁਤ ਨਿੰਦਣਯੋਗ ਹੈ। ਕਿਤੇ ਮੰਦਰ ਵਿੱਚ ਵੀ ਖਰਾਬੀ ਕੀਤੀ ਜਾ ਰਹੀ ਹੈ ਔਰ ਕਿਤੇ ਹੁਣ ਇਹ ਇੱਕ ਨਵਾਂ ਵਰਤਾਂਤ ਸ਼ੁਰੂ ਕਰਤਾ ਵੀ ਭਗਤ ਸਿੰਘ ਦੀਆਂ ਫੋਟੋਆਂ ਦੀ, ਗਾਂਧੀ ਦੇ ਬੁੱਤਾਂ ਦੀ, ਹੁਣ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤਾਂ ਦੀ ਬੇਅਦਬੀ ਕੀਤੀ ਗਈ ਹੈ। ਔਰ ਇਹ ਨਹੀਂ ਇਕੱਲਾ, ਇਸ ਤਰ੍ਹਾਂ ਦੇ ਵਰਤਾਂਤ ਹੋਰ ਵੀ ਸਿਰਜੇ ਜਾ ਰਹੇ ਜਿਹਦੇ ਨਾਲ ਸਮਾਜ ਵਿੱਚ ਵੰਡ ਪੈਦਾ ਹੋਵੇ। ਪਹਿਲਾਂ ਹਿਮਾਚਲ ਦੇ ਨਾਲ ਸਾਡਾ ਪੰਜਾਬੀਆਂ ਦਾ ਇੱਕ ਬਿਨਾਂ ਕਾਰਨ ਨੂੰ ਝਗੜਾ ਖੜ੍ਹਾ ਕਰਤਾ ਗਿਆ। ਸਾਡੇ ਨੌਜਵਾਨ ਉੱਥੇ ਗਏ, ਉਹਨਾਂ ਦੇ ਝੰਡੇ ਲਾਹ ਤੇ ਗਏ, ਭਿੰਡਰਾਂਵਾਲੇ ਦੀ ਫੋਟੋ ਲੱਗੀ ਹੋਈ ਸੀ, ਉਹਨਾਂ ਨੇ ਉਹਦੀ ਝੰਡੇ ਲਾਹ ਤੇ। ਉਹਦਾ ਫਿਰ ਰਿਟੈਲੀਏਸ਼ਨ ਵਜੋਂ ਪੰਜਾਬ 'ਚ ਆਈਆਂ ਬੱਸਾਂ ਦਾ ਹਿਮਾਚਲ ਦੀਆਂ ਨੂੰ ਸਾਡੇ ਬੰਦਿਆਂ ਨੇ, ਕੋਈ ਸ਼ਰਾਰਤੀ ਲੋਕਾਂ ਨੇ ਇੱਟਾਂ ਪੱਥਰ ਮਾਰੇ। ਇਹਦਾ ਲਾਭ ਕਿਹਨੂੰ ਮਿਲਿਆ? ਮੈਂ ਨਹੀਂ ਸਮਝਦਾ ਕਿ ਇਹਦਾ ਲਾਭ ਕਿਸੇ ਸਿੱਖ ਧਰਮ ਨੂੰ ਮਿਲਿਆ ਜਾਂ ਹਿਮਾਚਲ ਵਿੱਚ ਰਹਿਣ ਵਾਲੇ ਲੋਕਾਂ ਨੂੰ ਮਿਲਿਆ। ਇਹਦਾ ਲਾਭ ਸ਼ਰਾਰਤੀ ਲੋਕਾਂ ਨੇ ਲਿਆ ਔਰ ਕੇਂਦਰ ਦੀ ਸੱਤਾਧਾਰੀ ਸਰਕਾਰ ਨੇ ਲਿਆ, ਜਿਹੜੀ ਸਾਡੇ ਵਿੱਚ ਵੱਖ-ਵੱਖ ਸੂਬਿਆਂ ਦੇ ਲੋਕਾਂ 'ਚ ਫੁੱਟ ਪਾਉਣਾ ਚਾਹੁੰਦੀ ਆ।
ਹੁਣ ਇੱਕ ਨਵਾਂ ਵਰਤਾਂਤ ਸਿਰਜਿਆ ਜਾ ਰਿਹਾ ਪਿੰਡ ਵਿੱਚ। ਨਾਭੇ ਦੇ ਇੱਕ ਪਿੰਡ 'ਚ ਪਿੰਡ ਨੇ ਇਕੱਠ ਕਰਕੇ ਗੁਰਦੁਆਰਾ ਸਾਹਿਬ 'ਚ ਅਰਦਾਸ ਕੀਤੀ ਤੇ ਸਾਰੇ ਜਿਹੜੇ ਚਾਰ ਪੰਜ ਹਜ਼ਾਰ ਉੱਥੇ ਪ੍ਰਵਾਸੀ ਮਜ਼ਦੂਰ ਵਸਦੇ ਆ ਦੂਜੇ ਸੂਬਿਆਂ ਦੇ, ਉਹਨਾਂ ਨੂੰ ਦੇਸ਼ ਨਿਕਾਲਾ, ਯਾਨੀ ਨਾਭੇ ਤੋਂ ਨਿਕਾਲਾ ਕਰਤਾ ਵੀ ਪੰਜਾਬ ਚੋਂ ਨਿਕਲ ਜਾਓ ਤੁਸੀਂ। ਉਹ ਆਪਣਾ ਸਮਾਨ ਚੱਕ ਕੇ ਤੁਰੇ ਜਾ ਰਹੇ ਗੁਰਬਤ ਮਾਰੇ ਲੋਕੀ ਜਿਹੜੇ ਪੰਜਾਬ 'ਚ ਰੋਟੀ ਰੋਜ਼ੀ ਵਾਸਤੇ ਆਏ ਸੀ। ਜਦੋਂ ਸਾਡੇ ਨੌਜਵਾਨ ਅਮਰੀਕਾ 'ਚ ਵਾਪਸ ਕੀਤੇ ਜਾਂਦੇ ਆ ਗੁਲਾਮਾਂ ਵਾਂਗਰ ਵੀ ਤੁਸੀਂ ਇੱਥੇ ਕਿਉਂ ਵਸਦੇ ਹੋ ਆ ਕੇ, ਤੇ ਫਿਰ ਸਾਡਾ ਮਨ ਦਾ ਦਰਦ ਕਿੰਨਾ ਹੁੰਦਾ ਹੈ। ਤੇ ਅੱਜ ਭਾਰਤ ਦੇ ਲੋਕ ਭਾਰਤ ਵਿੱਚੋਂ ਹੀ ਉਜਾੜੇ ਜਾ ਰਹੇ ਆ, ਉਹ ਅਮਰੀਕਾ 'ਚ ਉਜਾੜੇ ਜਾ ਰਹੇ, ਸਾਨੂੰ ਦੁੱਖ ਦਿੰਦਾ ਆ। ਪਰ ਜੇ ਇੱਦਾਂ ਦਾ ਵਰਤਾਂਤ ਜੇ ਮਤਲਬ ਦੂਜੇ ਦੇਸ਼ਾਂ 'ਚ ਵਸਦੇ ਭਾਰਤੀਆਂ ਨਾਲ ਸ਼ੁਰੂ ਕਰ ਦੇਣ, ਉੱਥੇ ਦੇ ਲੋਕੀ ਵਸਦੇ ਇੰਗਲੈਂਡ ਵਿੱਚ, ਕੈਨੇਡਾ ਵਿੱਚ, ਵੀ ਤੁਸੀਂ ਪੰਜਾਬੀ ਹੋ, ਭਾਰਤੀ ਹੋ, ਬੜਾ ਗੰਦ ਪਾਇਆ ਇੱਥੇ, ਸਾਨੂੰ ਨਿਕਲ ਜਾਓ ਇੱਥੋਂ, ਤੁਸੀਂ ਸਾਡੀਆਂ ਨੌਕਰੀਆਂ ਖਾ ਲਈਆਂ। ਤਾਂ ਭਾਰਤ ਵਿੱਚ ਵੀ ਜਿੱਥੇ ਪੰਜਾਬੀ ਵਸਦੇ ਜਾ ਕੇ ਬਾਹਰ ਸਾਰੇ ਸੂਬਿਆਂ 'ਚ ਵਸਦੇ ਆ, ਕਾਰੋਬਾਰ ਵੀ ਕਰਦੇ ਆ, ਖੇਤੀਬਾੜੀ ਕਰਦੇ ਆ, ਉੱਥੇ ਦੇ ਲੋਕਾਂ ਨੂੰ ਉਕਸਾ ਦਿੱਤਾ ਜਾਵੇ ਵੀ ਇਹ ਪੰਜਾਬੀਆਂ ਨੂੰ ਕੱਢੋ ਇੱਥੋਂ ਬਾਹਰ, ਇਹ ਤਾਂ ਸਾਡੇ ਬੰਦੇ ਬਿਹਾਰ ਵਾਲੇ, ਯੂਪੀ ਵਾਲੇ ਪੰਜਾਬ 'ਚੋਂ ਕੱਢ ਰਹੇ ਆ, ਹੁਣ ਇਹਨਾਂ ਨੂੰ ਦੂਜੇ ਸੂਬਿਆਂ 'ਚੋਂ ਕੱਢੋ। ਤੁਸੀਂ ਸੋਚ ਲਓ, ਅੰਦਾਜ਼ਾ ਲਾ ਲਓ ਵੀ ਫਿਰ ਭਾਰਤ ਦਾ ਕੀ ਬਣੇਗਾ। ਔਰ ਇਹ ਕੰਮ ਸਾਰਾ ਸ਼ਰਾਰਤੀ ਲੋਕ ਕਰ ਰਹੇ ਤੇ ਏਜੰਸੀਆਂ ਦੇ ਕਹਿਣ ਤੇ ਕਰ ਰਹੇ ਆ। ਇਹ ਏਜੰਡਾ ਆਰ ਐਸ ਐਸ ਦਾ ਆ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਆ, ਤਾਂ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਉਹ ਕਹਿੰਦੇ ਨਾ ਪੰਜਾਹ ਸਾਲ ਰਾਜ ਕਰਨਾ, ਅਮਿਤ ਸ਼ਾਹ ਕਹਿੰਦਾ ਭਾਰਤ ਵਿੱਚ ਅਸੀਂ ਭਾਜਪਾ ਨੇ, ਉਹ ਇਸ ਆਧਾਰ 'ਤੇ ਰਾਜ ਕਰਨਾ ਵੀ ਲੋਕਾਂ 'ਚ ਧਰਮ ਦੇ ਨਾਂ 'ਤੇ, ਇਲਾਕਿਆਂ ਦੇ ਨਾਂ 'ਤੇ, ਜਾਤੀਆਂ ਦੇ ਨਾਂ 'ਤੇ ਵੰਡੀਆਂ ਪੈ ਜਾਣ, ਤੇ ਫਿਰ ਸੱਤਾਧਾਰੀ ਲੋਕ ਇੱਕ ਧਰਮ ਆਧਾਰਿਤ ਦੇਸ਼ ਦਾ ਜਿਹੜਾ ਨਾਅਰਾ ਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਲੈਣ, ਉਹਨਾਂ ਦੀ ਸੱਤਾ 'ਤੇ ਕਬਜ਼ਾ ਜਾਰੀ ਰਹੇ। ਉਹ ਸੱਤਾ 'ਤੇ ਕਬਜ਼ਾ ਜਾਰੀ ਰੱਖਣ ਦੇ ਨਾਲ ਇਕੱਲਾ ਧਾਰਮਿਕ ਘੱਟ ਗਿਣਤੀਆਂ ਦਾ ਬੁਰਾ ਨੁਕਸਾਨ ਨਹੀਂ ਹੋਣਾ, ਭਾਰਤ ਦੇ ਬਹੁ ਗਿਣਤੀ ਲੋਕਾਂ ਦਾ ਨੁਕਸਾਨ ਬਹੁਤ ਵੱਡਾ ਹੋਣਾ, ਕਿਉਂਕਿ ਜਿਹੜੀ ਕਾਰਪੋਰੇਟ ਘਰਾਣਿਆਂ ਦੀ ਲੁੱਟ ਆ, ਬੇਕਾਰੀ ਪੈਦਾ ਕਰ ਰਹੀ ਆ, ਬੇਰੁਜ਼ਗਾਰੀ ਦੇ ਨਾਲ ਮਹਿੰਗਾਈ ਵੱਧ ਰਹੀ ਆ। ਇਹਨਾਂ ਸਾਰੀਆਂ ਗੱਲਾਂ ਦਾ ਹੱਲ ਤਾਂ ਆਰਥਿਕ ਨੀਤੀਆਂ ਬਦਲਣ ਨਾਲ ਆ, ਚੰਗੀਆਂ ਨੀਤੀਆਂ ਲਿਆਂਦੀਆਂ ਜਾਣ। ਇਹਨਾਂ ਦਾ ਹੱਲ ਇਹ ਨਹੀਂ ਹੈ ਵੀ ਮੁਸਲਮਾਨਾਂ ਖਿਲਾਫ ਨਫ਼ਰਤ ਪੈਦਾ ਕਰਤੀ ਜਾਵੇ। ਇਹਨਾਂ ਦਾ ਹੱਲ ਇਹ ਨਹੀਂ ਹੈ ਵੀ ਹੋਲੀ ਵਾਲੇ ਦਿਨ ਮੁਸਲਮਾਨਾਂ ਨੂੰ ਘਰਾਂ 'ਚ ਲੁੱਕ ਕੇ ਰਹਿਣ ਲਈ ਕਹਿ ਦਿੱਤਾ ਜਾਵੇ। ਹੁਣ ਇੱਕ ਮਸਜਿਦ ਵਿੱਚੋਂ ਬੰਬ ਮਾਰਦਾ ਬੰਦੇ ਫੜੇ ਗਏ ਤੇ ਫੜ ਜਿਹੜੇ ਬੰਦੇ ਫੜੇ ਗਏ ਉਹ ਦੋਨੋਂ ਹੀ ਹਿੰਦੂ ਪਰਿਵਾਰਾਂ ਨਾਲ ਸੰਬੰਧਿਤ ਆ, ਹਿੰਦੂ ਮੁੰਡੇ ਦੋਨੋਂ। ਅੰਦਾਜ਼ਾ ਲਾ ਸਕਦੇ ਹੋ ਤੁਸੀਂ ਬਹਿ ਕੇ ਵੀ ਇੱਕ ਮਸਜਿਦ ਵਿੱਚੋਂ ਬੰਦੇ ਫੜੇ ਗਏ ਬਲਾਸਟ ਕਰਦੇ। ਜੇ ਉਹ ਨਾ ਫੜੇ ਜਾਂਦੇ ਤਾਂ ਇਲਜ਼ਾਮ ਲੱਗਣਾ ਸੀ ਕਿ ਮੁਸਲਮਾਨ ਤਾਂ ਇੱਥੇ ਬੈਠੇ ਬੰਬ ਬਣਾਉਂਦੇ ਆ, ਇਸ ਲਈ ਉਹ ਫੜੇ ਗਏ ਤਾਂ ਪਤਾ ਲੱਗ ਗਿਆ ਵੀ ਸ਼ਰਾਰਤੀ ਲੋਕ ਆ। ਮੇਰਾ ਦੱਸਣ ਤੋਂ ਭਾਵ ਜਿਹੜੀ ਇੱਦਾਂ ਦੀਆਂ ਘਟਨਾਵਾਂ ਹੋ ਰਹੀਆਂ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਬੁੱਤ ਦੀ ਬੇਅਦਬੀ ਹੋਈ ਆ, ਹੋਰ ਘਟਨਾਵਾਂ ਵਾਪਰ ਰਹੀਆਂ, ਇਹਦਾ ਪਲਾਨ ਕਰਕੇ ਏਜੰਸੀਆਂ ਲਾਹਾ ਲੈ ਰਹੀਆਂ। ਲਾਹਾ ਕਿਹਨੂੰ ਮਿਲ ਰਿਹਾ? ਕੇਂਦਰ ਦੀ ਸਰਕਾਰ ਨੂੰ ਮਿਲ ਰਿਹਾ।
ਮੈਂ ਸਿਰਫ ਪੰਜਾਬੀਓ ਬੇਨਤੀ ਕਰਨਾ ਚਾਹੁੰਦਾ, ਤਮਾਸ਼ੀ ਨਾ ਤਮਾਸ਼ਬੀਨ ਨਾ ਬਣੋ। ਇਹ ਗੱਲ ਚੁੱਪ ਕਰਕੇ ਨਾ ਦੇਖੀ ਜਾਵੇ, ਸਾਨੂੰ ਕੀ ਫਰਕ ਪੈਂਦਾ ਬਹਿ ਕੇ। ਜੇ ਬਿਹਾਰ ਤੇ ਯੂਪੀ ਦੇ ਮਜ਼ਦੂਰ ਪਿੰਡ ਨੇ ਕੱਢ ਦਿੱਤੇ ਅਰਦਾਸ ਕਰਕੇ, ਤਾਂ ਫਿਰ ਸਾਡਾ ਕੀ ਫਰਕ ਪੈਂਦਾ ਇਹਦੇ ਨਾਲ ਬਹਿ ਕੇ? ਫਰਕ ਪੈਂਦਾ ਹੈ, ਇਹਦੇ ਨਾਲ ਭਾਈਚਾਰਾ ਟੁੱਟ ਜਾਏਗਾ। ਸਾਡੇ ਤੇ ਅੱਗੇ ਬਹੁਤ ਜ਼ੁਲਮ ਹੋਏ ਆ ਪੰਜਾਬੀਆਂ ਤੇ। ਜਿੱਥੇ ਅਸੀਂ ਜ਼ੁਲਮਾਂ ਦਾ ਟਾਕਰਾ ਕਰਨ ਵਿੱਚ ਬਹੁਤ ਅੱਗੇ ਰਹੇ ਹਾਂ, ਤੇ ਜ਼ੁਲਮ ਸਹਿਣ ਵਿੱਚ ਵੀ ਸਾਡੇ ਤੇ ਬਹੁਤ ਜ਼ੁਲਮ ਹੈ, ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਦੀ ਬਹਿ ਕੇ। ਔਰ ਉਹ ਜ਼ੁਲਮ ਦੇ ਹੋਣ ਦੇ ਕਾਰਨ ਇੱਕ ਇਹ ਵੀ ਸਨ ਕਿ ਅਸੀਂ ਸ਼ਰਾਰਤੀ ਲੋਕਾਂ ਦੇ ਬਾਰੇ ਟਾਈਮ ਨਾਲ ਬੋਲੇ ਨਹੀਂ। ਜਿੱਥੇ ਅਸੀਂ ਦੁਸ਼ਮਣ ਨੂੰ, ਆਪਣੇ ਵਿਰੋਧੀਆਂ ਨੂੰ ਕੋਸਦੇ ਹਾਂ ਉਸ ਗੱਲਾਂ ਲਈ, ਔਰ ਕੋਸਣਾ ਜਾਇਜ਼ ਹੈ ਸਾਡਾ, ਪਰ ਨਾਲ ਸਾਨੂੰ ਅੰਦਰ ਝਾਤੀ ਵੀ ਮਾਰਨੀ ਚਾਹੀਦੀ ਆ ਵੀ ਕੀ ਕੁਝ ਸ਼ਰਾਰਤੀ ਲੋਕਾਂ ਨੇ ਇਹੋ ਜਿਹਾ ਮਾਹੌਲ ਸਿਰਜਣ ਵਿੱਚ ਮਦਦ ਤਾਂ ਨਹੀਂ ਕੀਤੀ ਸ਼ਰਾਰਤੀ ਲੋਕਾਂ ਦੀ, ਤਾਂ ਕਿ ਉਹ ਪੰਜਾਬੀ ਲੋਕਾਂ ਦਾ ਫਿਰ ਕਤਲੇਆਮ ਵੀ ਕਰ ਸਕਣ, ਟਾਇਰ ਪਾ ਕੇ ਫੂਕ ਵੀ ਸਕਣ ਤੇ ਸਾਡੀ ਜਾਇਦਾਦਾਂ ਲੁੱਟ ਸਕਣ। ਇੱਦਾਂ ਦਾ ਮਾਹੌਲ ਸਿਰਜਣ ਦਾ ਫਿਰ ਦੇਸ਼ ਯਤਨ ਹੋ ਰਿਹਾ। ਸੰਭਲ ਜਾਓ ਐ ਹਿੰਦੁਸਤਾਨ ਵਾਲੋ, ਨਾ ਸਮਝੋਗੇ ਮਿਟ ਜਾਓਗੇ, ਤੁਹਾਰੀ ਦਾਸਤਾਂ ਤੱਕ ਨਾ ਰਹੇਗੀ ਦਾਸਤਾਨੋਂ ਮੈਂ। ਮੈਂ ਹੱਥ ਜੋੜ ਕੇ ਗੁਰੂ ਨਾਨਕ ਦੇਵ ਜੀ ਦੇ ਉਸ ਮਹਾਨ ਬਾਣੀ ਤੇ ਮਾਨਵਵਾਦੀ ਬਾਣੀ ਦੇ ਨਾਂ ਤੇ ਤੁਹਾਨੂੰ ਅਪੀਲ ਕਰਨੀ ਚਾਹੁੰਦਾ। ਮੈਂ ਗਦਰ ਪਾਰਟੀ ਦੇ ਭਗਤ ਸਿੰਘ ਦੇ ਵਿਚਾਰਾਂ ਦੇ ਸਨਮੁਖ ਖੜਾ ਹੋ ਕੇ ਤੁਹਾਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਸਮੁੱਚੇ ਪੰਜਾਬੀ ਵੀਰੋ, ਸਿੱਖੋ, ਹਿੰਦੂਓ, ਸਾਰੇ ਧਰਮਾਂ ਦੇ ਮੰਨਣ ਵਾਲਿਓ, ਦਲਿਤ ਵੀਰੋ, ਉੱਠੋ। ਇਹ ਵੇਲਾ ਉੱਠਣ ਦਾ ਆਇਆ ਤੇ ਉੱਠ ਕੇ ਕੇਂਦਰ ਦੀ ਸੱਤਾ ਦੀ ਸਾਰੀ ਜਿਹੜੀ ਸ਼ਰਾਰਤੀ ਗੱਲਾਂ ਆ, ਜਿਹਨਾਂ ਸਾਡੇ ਸਮਾਜ 'ਚ ਫੁੱਟ ਪੈਦਾ ਹੋਵੇ, ਉਹਦਾ ਟਾਕਰਾ ਕਰਨ ਲਈ ਅੱਗੇ ਆਓ। ਤੇ ਮੈਂ ਆਰ ਐਮ ਪੀ I ਦੇ ਵੱਲੋਂ ਇੱਕ ਨਿਮਾਣਾ ਜਿਹਾ ਸੇਵਾਦਾਰ ਹੋਣ ਦੇ ਨਾਤੇ ਇਹ ਵਾਅਦਾ ਕਰਦਾ ਕਿ ਅਸੀਂ ਲੋਕਾਂ ਦੇ ਇਸ ਮੁੱਦਿਆਂ ਦੇ ਬਾਰੇ ਅਗਵਾਈ ਕਰਨ ਵਾਸਤੇ ਹਰ ਕੁਰਬਾਨੀ ਕਰਨ ਲਈ ਤਿਆਰ ਹਾਂ ਤੇ ਅਗਵਾਈ ਕਰਨ ਦੇ ਸਮਰੱਥ ਬਣਨ ਦਾ ਯਤਨ ਵੀ ਕਰਾਂਗੇ। ਇਹ ਮਸਲੇ ਡਰ ਨਾਲ ਹੱਲ ਨਹੀਂ ਹੋਣੇ, ਇਹ ਮਸਲੇ ਮੈਦਾਨ 'ਚ ਜੂਝਣ ਨਾਲ ਹੋਣੇ ਆ। ਰਾਜਨੀਤੀ ਇਕੱਲਾ ਗਲ 'ਚ ਫੁੱਲਾਂ ਦੇ ਹਾਰ ਪਾਉਣ ਦਾ ਨਾਂ ਨਹੀਂ ਹੈ। ਰਾਜਨੀਤੀ ਕਿਸੇ ਮੌਕੇ ਤੇ ਆ ਕੇ ਆਪਣੀ ਜਾਨ ਦੀ ਬਾਜ਼ੀ ਲਾ ਕੇ ਲੋਕਾਂ ਦੀ ਰਾਖੀ ਕਰਨ ਦਾ ਨਾਮ ਵੀ ਆ। ਬਸ ਮੈਨੂੰ ਆਸ ਹੈ ਵੀ ਪੰਜਾਬੀ ਮੇਰੀ ਇਸ ਸੋਚ ਨੂੰ ਸਮਝਣਗੇ ਔਰ ਬੇਅਦਬੀ ਦੀਆਂ ਘਟਨਾਵਾਂ ਤੋਂ ਉਤੇਜਿਤ ਹੋ ਕੇ ਕੋਈ ਐਸੀ ਕਾਰਵਾਈ ਨਹੀਂ ਕਰਨਗੇ ਜਿਹੜੀ ਫਿਰ ਨਤੀਜੇ ਵਜੋਂ ਦਿੱਲੀ ਹਾਕਮਾਂ ਨੂੰ ਮਦਦਗਾਰ ਬਣੇ। ਇਹ ਧਿਆਨ ਰੱਖੋ। ਮਨ 'ਚ ਗੁੱਸਾ ਵੀ ਲਿਆਉਣਾ ਚਾਹੀਦਾ ਪਿਆ ਆਉਂਦਾ ਬੰਦੇ ਦੇ, ਲੇਕਿਨ ਕੰਮ ਐਸਾ ਨਾ ਕਰੀਏ ਜਿਹਦੇ ਨਾਲ ਫਾਇਦਾ ਦਿੱਲੀ ਦੇ ਹੁਕਮਰਾਨਾਂ ਨੂੰ ਹੋਵੇ, ਜਿਹੜਾ ਸਾਨੂੰ ਤਬਾਹ ਕਰਨਾ ਚਾਹੁੰਦਾ। ਤਾਂ ਫਿਰ ਆਪਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ, ਫਿਰ ਸਾਡੇ ਮਹਾਂਪੁਰਸ਼ਾਂ ਦੇ, ਜਿਹੜਾ ਭਾਰਤੀ ਦੇ ਵਿੱਚ ਧਾਰਮਿਕ ਬਹੁਤ ਵੱਡੀਆਂ ਲਹਿਰਾਂ ਉੱਠੀਆਂ, ਸਮਾਜਿਕ ਲਹਿਰਾਂ ਉੱਠੀਆਂ, ਉਹ ਸਾਰੇ ਮਹਾਨ ਲੋਕਾਂ ਦੇ ਜਿਹੜੇ ਪਦ ਚਿੰਨ੍ਹ ਉਹਨਾਂ 'ਤੇ ਚੱਲ ਸਕੀਏ। ਧੰਨਵਾਦ।